ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਆ।
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ Unmasking the seven traitors of Sikh Empire, number seven is unexpected। ਜਿਹੜੇ ਅਨਮੈਕਸਿਸ ਮਤਲਬ ਗਦਾਰ ਲਾ ਲਓ, ਜਿਹੜੇ ਆ ਟ੍ਰੇਟਰਸ ਹੈ ਸਿੱਖ ਐਮਪਾਇਰ ਦੇ, ਉਸ 'ਚ ਜਿਹੜਾ ਸੱਤ ਨੰਬਰ ਵਾਲਾ ਉਹ ਅਨਐਕਸਪੈਕਟਿਡ ਹੈ ਕਿ ਉਹ ਗੱਦਾਰ ਹੋ ਸਕਦਾ ਤੇ ਉਹਦੀ ਹਿਸਟਰੀ ਮਤਲਬ ਇੱਕ ਇਤਿਹਾਸ ਲਾ ਲਓ ਜਿਹੜਾ ਸਾਨੂੰ ਅੱਜ ਪਤਾ ਲੱਗੇਗਾ ਇਸ ਵੀਡੀਓ 'ਚ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਵੀਡੀਓ ਕਰਦੇ ਹਾਂ ਸਟਾਰਟ।
ਸਟਾਰਟ।
ਸਿੱਖ ਰਾਜ ਦੇ ਗੱਦਾਰਾਂ ਬਾਰੇ ਕਰਾਂਗੇ ਅੱਜ ਗੱਲ, ਤੇ ਜਿਨ੍ਹਾਂ ਸੱਤ ਗੱਦਾਰਾਂ ਬਾਰੇ ਦੱਸਣ ਜਾ ਰਹੇ ਹਾਂ ਉਹਨਾਂ ਚੋਂ ਸੱਤਵੇਂ ਬਾਰੇ ਜਾਣ ਕੇ ਤੁਸੀਂ ਹੈਰਾਨ ਵੀ ਹੋਣਾ। ਉਹਨਾਂ ਚੋਂ ਬਹੁਤੇ ਗੱਦਾਰ ਸਿੱਖ ਰਾਜ ਦੇ ਵੱਡੇ ਅਹੁਦਿਆਂ ਤੇ ਰਹੇ, ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਗੱਦਾਰਾਂ ਨੇ ਸਿੱਖ ਰਾਜ ਦਾ ਅੰਤ ਕੀਤਾ।
ਹੂੰ
ਇਹਨਾਂ ਗੱਦਾਰਾਂ ਚੋਂ ਕੁਝ ਬ੍ਰਾਹਮਣ ਵੀ ਸੀ, ਪਰ ਖਾਲਸੇ ਨੇ ਉਹਨਾਂ ਨੂੰ ਵੀ ਮਾਣ ਦਿੱਤਾ, ਪਰ ਉਹਨਾਂ ਨੇ ਵੀ ਖਾਲਸੇ ਦੀ ਪਿੱਠ ਵਿੱਚ ਛੁਰਾ ਮਾਰਿਆ। ਪਹਿਲਾ ਗੱਦਾਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਭਵਾਨੀ ਦਾਸ, ਜਿਸ ਦੇ ਵੱਡੇ ਵਡੇਰੇ ਕਾਬਲ ਦਰਬਾਰ ਵਿੱਚ ਨੌਕਰੀ ਕਰਦੇ ਸੀ। ਭਵਾਨੀ ਦਾਸ ਦਾ ਪਿਤਾ ਠਾਕੁਰ ਦਾਸ ਅਹਿਮਦ ਸ਼ਾਹ ਅਬਦਾਲੀ ਦਾ ਸਲਾਹਕਾਰ ਰਿਹਾ। ਮਹਾਰਾਜਾ ਰਣਜੀਤ ਸਿੰਘ ਨੇ ਸੰਨ ਅਠਾਰਾਂ ਸੌ ਦਸ ਵਿਚਕਾਰ ਜਿੱਤੇ ਇਲਾਕਿਆਂ ਦੇ ਹਿਸਾਬ ਕਿਤਾਬ ਲਈ ਭਵਾਨੀ ਦਾਸ ਨੂੰ ਨਿਯੁਕਤ ਕੀਤਾ ਸੀ। ਇਸ ਉੱਪਰ ਲਾਹੌਰ ਦਰਬਾਰ ਦੇ ਲੱਖਾਂ ਰੁਪਏ ਗਬਨ ਕਰਨ ਦਾ ਦੋਸ਼ ਸੀ। ਸੰਨ ਅਠਾਰਾਂ ਸੌ ਚੌਂਤੀ ਵਿੱਚ ਇਸ ਦੀ ਮੌਤ ਹੋ ਗਈ ਸੀ। ਅਗਲਾ ਦੂਜਾ ਨੰਬਰ ਆਉਂਦਾ ਹੈ ਡੋਗਰੇ ਭਰਾਵਾਂ ਦਾ, ਜਿਨ੍ਹਾਂ ਵਿੱਚ ਰਾਜਾ ਧਿਆਨ ਸਿੰਘ, ਗੁਲਾਬ ਸਿੰਘ, ਸੁਚੇਤ ਸਿੰਘ, ਜੋ ਕਿ ਮਹਾਰਾਜੇ ਉੱਤੇ ਸਭ ਤੋਂ ਵੱਧ ਰਸੂਖ
ਅਤੇ ਸੁਚੇਤ ਸਿੰਘ
ਹੂੰ
ਰੱਖਦੇ ਸੀ। ਇਹ ਸੰਨ ਅਠਾਰਾਂ ਸੌ ਗਿਆਰਾਂ ਵਿੱਚ ਮਹਾਰਾਜਾ ਦੀ ਸੇਵਾ ਵਿੱਚ ਹਾਜ਼ਰ ਹੋਏ ਸੀ। ਤਿੰਨ ਤਿੰਨ ਰੁਪਏ ਮਹੀਨਾ ਤਨਖਾਹ ਤੇ ਬਤੌਰ ਸਿਪਾਹੀ ਭਰਤੀ ਹੋਏ ਸੀ ਖਾਲਸੇ ਵਿੱਚ। ਪਰ ਆਪਣੀ ਡੀਲ ਡੋਲ, ਚੁਸਤੀ, ਫੌਜੀ ਗੁਣਾਂ ਤੇ
ਤਾਂ ਤਿੰਨ ਰੁਪਏ ਵੀ ਵੱਧ ਸੀ।
ਹੂੰ
ਚਤੁਰਾਈ ਕਰਕੇ ਇਹ ਤਿੰਨੇ ਭਰਾ ਤਰੱਕੀ ਕਰਦੇ ਕਰਦੇ ਰਾਜੇ ਦੀ ਪਦਵੀ ਤੱਕ ਪਹੁੰਚ ਗਏ। ਇਹਨਾਂ ਚੋਂ ਧਿਆਨ ਸਿੰਘ ਲਾਹੌਰ ਦਰਬਾਰ ਦਾ ਵਜ਼ੀਰ ਬਣਿਆ, ਯਾਨੀ ਕਿ ਖਾਲਸਾ ਰਾਜ ਦਾ ਵਜ਼ੀਰ। ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਮਹਾਰਾਜਾ ਲਾਇਆ ਗਿਆ। ਸੁਚੇਤ ਸਿੰਘ ਘੋੜਸਵਾਰ ਸੈਨਾ ਦਾ ਸੈਨਾਪਤੀ ਨਿਯੁਕਤ ਹੋਇਆ। ਪਰ ਤਿੰਨੇ ਡੋਗਰੇ ਭਰਾ ਸਿੱਖ ਕੌਮ ਨਾਲ ਗੱਦਾਰੀ ਕਰ ਗਏ। ਇੱਕ ਵਾਰ ਫਿਰ ਦੱਸ ਦਈਏ ਕਿ ਸੱਤਵੇਂ ਗੱਦਾਰ ਬਾਰੇ ਜ਼ਰੂਰ ਸੁਣ ਕੇ ਜਾਇਓ, ਬੜੀ ਕੁੱਤੀ ਸ਼ੈ ਨਿਕਲਿਆ ਉਹ ਸੱਤਵਾਂ ਗੱਦਾਰ। ਤੀਜੇ ਨੰਬਰ ਤੇ ਹੈ ਦੀਵਾਨ ਗੰਗਾ ਰਾਮ, ਜੋ ਕਿ ਕਸ਼ਮੀਰੀ ਬ੍ਰਾਹਮਣਾਂ ਦੇ ਪਰਿਵਾਰ ਚੋਂ ਸੀ। ਇਹ ਪਹਿਲਾਂ ਗਵਾਲੀਅਰ ਦੇ ਰਾਜੇ ਕੋਲ ਨੌਕਰ ਸੀ। ਮਹਾਰਾਜਾ ਰਣਜੀਤ ਸਿੰਘ ਕੋਲ ਆਉਣ ਮਗਰੋਂ ਇਸ ਨੂੰ ਫੌਜੀ ਲੇਖੇ ਜੋਖੇ ਦਾ ਮਹਿਕਮਾ ਸੌਂਪਿਆ ਗਿਆ। ਸੈਨਿਕਾਂ ਨੂੰ ਬਕਾਇਦਾ ਤਨਖਾਹ ਵੀ ਇਸੇ ਮਹਿਕਮੇ ਚੋਂ ਮਿਲਿਆ ਕਰਦੀ ਸੀ। ਸੰਨ ਅਠਾਰਾਂ ਸੌ ਇੱਕੀ ਵਿੱਚ ਗੁਜਰਾਤ ਦਾ ਸਥਾਨਕ ਪ੍ਰਬੰਧ ਵੀ ਇਸੇ ਨੂੰ ਸੌਂਪਿਆ ਗਿਆ ਸੀ। ਅਕਾਲੀ ਫੂਲਾ ਸਿੰਘ ਜੀ ਦੀਵਾਨ ਗੰਗਾ ਰਾਮ ਦੇ ਕਈ ਪਰਿਵਾਰਕ ਨਿਯੁਕਤੀਆਂ ਤੋਂ ਖੁਸ਼ ਨਹੀਂ ਸਨ। ਸੰਨ ਅਠਾਰਾਂ ਸੌ ਛੱਬੀ ਵਿੱਚ ਇਹ ਵੀ ਦੁਨੀਆ ਤੋਂ ਬੁੜਕ ਗਿਆ। ਚੌਥਾ ਹੈ ਗਵਰਨਰ ਰਣਜੋਤ ਸਿੰਘ ਮਜੀਠਾ, ਜੋ ਕਿ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਲਾਹੌਰ ਦਰਬਾਰ ਵੱਲੋਂ ਫਿਲੌਰ ਵਿੱਚ ਸਿੱਖਾਂ ਦੀ ਛਾਉਣੀ ਦਾ ਗਵਰਨਰ ਸੀ। ਇਹ ਵੀ ਪੰਡਿਤ ਲਾਲ ਸਿੰਘ, ਪੰਡਿਤ ਤੇਜਾ ਸਿੰਘ ਤੇ ਡੋਗਰਾ ਗੁਲਾਬ ਸਿੰਘ ਨਾਲੋਂ ਕਿਸੇ ਤਰ੍ਹਾਂ ਘੱਟ ਨਹੀਂ ਸੀ ਤੇ ਅੰਗਰੇਜ਼ਾਂ ਕੋਲ ਵਿਕ ਚੁੱਕਿਆ ਸੀ।
ਜੇ ਇਸ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਲੁਧਿਆਣਾ ਫਤਿਹ ਕਰਕੇ ਅੰਬਾਲੇ ਉੱਪਰ ਟੁੱਟ ਪੈਂਦਾ ਤੇ ਅਗਾਂਹ ਦਿੱਲੀ ਵੱਲ ਵਧਦਾ ਤੇ ਉਧਰੋਂ ਆਉਂਦਾ ਜੰਗੀ ਸਮਾਨ ਲੁੱਟਦਾ, ਪਰ ਇਸ ਨੇ ਅਜਿਹਾ ਕਰਨ ਦੀ ਬਜਾਏ ਬੱਦੋਵਾਲ ਤੇ ਅਲੀਵਾਲ ਦੀਆਂ ਲੜਾਈਆਂ ਵਿੱਚ ਗੱਦਾਰੀ ਕਰਕੇ ਸਿੱਖ ਫੌਜਾਂ ਨੂੰ ਹਰਵਾਇਆ।
ਹੂੰ
ਪੰਜਵਾਂ ਗੱਦਾਰ ਸੈਨਾਪਤੀ ਪੰਡਤ ਤੇਜਾ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਡਿਊਟੀ ਬਰਦਾਰ ਖੁਸ਼ਹਾਲ ਸਿੰਘ ਦਾ ਭਤੀਜਾ ਤੇ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਪੰਡਿਤ ਲਾਲ ਸਿੰਘ ਦਾ ਭਰਾ ਸੀ। ਇਹ ਵੀ ਜਾਤ ਦਾ ਬ੍ਰਾਹਮਣ ਤੇ ਜ਼ਿਲ੍ਹਾ ਮੇਰਠ ਤੋਂ ਸੀ। ਲਾਹੌਰ ਆਉਣ ਮਗਰੋਂ ਅੰਮ੍ਰਿਤ ਛਕ ਕੇ ਸਿੰਘ ਸਜਿਆ ਸੀ। ਤੇਜਾ ਸਿੰਘ, ਪਹਿਲਾ ਨਾਮ ਇਸ ਦਾ ਤੇਜ ਰਾਮ ਸੀ। ਇਹ ਤਰੱਕੀ ਕਰਦਾ ਕਰਦਾ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਖਾਲਸਾ ਫੌਜ ਦਾ ਸੈਨਾਪਤੀ ਬਣ ਗਿਆ ਸੀ। ਇਸ ਨੇ ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਗੱਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ ਸੀ ਅੰਗਰੇਜ਼ਾਂ ਦੇ ਕੋਲੋਂ। ਛੇਵਾਂ ਗੱਦਾਰ ਪੰਡਿਤ ਪ੍ਰਧਾਨ ਮੰਤਰੀ ਲਾਲ ਸਿੰਘ, ਇਹ ਵੀ ਬ੍ਰਾਹਮਣ ਘਰਾਣੇ ਨਾਲ ਸੰਬੰਧ ਰੱਖਦਾ ਸੀ। ਇਹ ਲਾਹੌਰ ਦਰਬਾਰ ਵਿੱਚ ਤਰੱਕੀ ਕਰਦਾ ਕਰਦਾ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਪ੍ਰਧਾਨ ਮੰਤਰੀ ਬਣ ਗਿਆ ਸੀ। ਇਸ ਨੂੰ ਜਵਾਹਰ ਸਿੰਘ ਦੀ ਮੌਤ ਤੋਂ ਬਾਅਦ ਅੱਠ ਨਵੰਬਰ ਅਠਾਰਾਂ ਸੌ ਪੰਤਾਲੀ ਨੂੰ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ। ਇਸ ਨੇ ਆਪਣੇ ਭਰਾ ਤੇਜਾ ਸਿੰਘ ਨੂੰ ਖਾਲਸਾ ਫੌਜ ਦਾ ਸੈਨਾਪਤੀ ਨਿਯੁਕਤ ਕੀਤਾ ਸੀ, ਜਿਸ ਬਾਰੇ ਪੰਜਵੇਂ ਗੱਦਾਰ ਵਜੋਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ।
ਹੂੰ
ਕਹਿਣ ਨੂੰ ਤਾਂ ਰਾਜ ਦਾ ਮਾਲਕ ਦਲੀਪ ਸਿੰਘ ਸੀ, ਜੋ ਅਜੇ ਉਮਰ ਵਿੱਚ ਛੋਟਾ ਸੀ, ਪਰ ਸਾਰੀ ਤਾਕਤ ਪ੍ਰਧਾਨ ਮੰਤਰੀ ਪੰਡਤ ਲਾਲ ਸਿੰਘ ਤੇ ਸੈਨਾਪਤੀ ਪੰਡਤ ਤੇਜਾ ਸਿੰਘ ਦੇ ਹੱਥ ਵਿੱਚ ਸੀ। ਇਹਨਾਂ ਹੀ ਦੋਵਾਂ ਨੇ ਖਾਲਸਾ ਫੌਜ ਨੂੰ ਅੰਗਰੇਜ਼ਾਂ ਅੱਗੇ ਡਾਹ ਕੇ ਮਰਵਾਇਆ ਤੇ ਖਾਲਸਾ ਰਾਜ ਦਾ ਅੰਤ ਕੀਤਾ। ਸੱਤਵਾਂ ਗੱਦਾਰ ਜਨਰਲ ਵੈਂਤੂਰਾ, ਜਿਸ ਬਾਰੇ ਬਹੁਤੇ ਲੋਕ ਇਹੀ ਸਮਝਦੇ ਆ ਕਿ ਇਹ ਸਿੱਖ ਫੌਜਾਂ ਦਾ ਜਰਨੈਲ ਸੀ, ਪਰ ਅਸਲ ਵਿੱਚ ਇਹ ਅੰਗਰੇਜ਼ਾਂ ਦਾ ਇੱਕ ਏਜੰਟ ਸੀ।
ਵੈਂਤੂਰਾ।
ਵੈਂਤੂਰਾ ਦਾ ਜਨਮ ਸਤਾਰਾਂ ਸੌ ਬਾਨਵੇਂ ਵਿੱਚ ਇੱਕ ਕੈਥੋਲਿਕ ਘਰਾਣੇ ਵਿੱਚ ਹੋਇਆ। ਇਹ ਨਪੋਲੀਅਨ ਦੀ ਫੌਜ ਵਿੱਚ ਵੀ ਲੜਿਆ ਸੀ ਤੇ ਨਪੋਲੀਅਨ ਦੀ ਹਕੂਮਤ ਦਾ ਅੰਤ ਹੋ ਜਾਣ ਤੋਂ ਬਾਅਦ ਇਸ ਨੂੰ ਅੰਗਰੇਜ਼ਾਂ ਨੇ ਆਪਣੇ ਖੂਫੀਆ ਵਿਭਾਗ ਵਿੱਚ ਰੱਖ ਲਿਆ ਸੀ।
ਹੂੰ
ਫਰੰਗੀਆਂ ਨੇ ਵੈਂਤੂਰਾ ਦੀ ਡਿਊਟੀ ਖਾਲਸਾ ਦਰਬਾਰ ਦੀ ਸੀ I D ਕਰਨ ਦੀ ਲਾਈ ਸੀ। ਵੈਂਤੂਰਾ ਆਪਣੇ ਇੱਕ ਦੋਸਤ ਐਲੋਰਡ ਨਾਲ ਲਾਹੌਰ ਪੁੱਜਾ ਸੀ। ਮਾਰਚ ਅਠਾਰਾਂ ਸੌ ਬਾਈ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸ਼ਾਹੀ ਫੌਜ ਦੇ ਵਿਭਾਗ ਫੌਜ ਏ ਖਾਸ ਦਾ ਜਰਨੈਲ ਨਿਯੁਕਤ ਕੀਤਾ ਤੇ ਉਸ ਦੀ ਡਿਊਟੀ ਸਿੱਖ ਫੌਜੀਆਂ ਨੂੰ ਯੂਰਪੀਅਨ ਸਟਾਈਲ ਨਾਲ ਸਿਖਲਾਈ ਦੇਣ ਦੀ ਲਾਈ ਸੀ। ਜਨਵਰੀ ਅਠਾਰਾਂ ਸੌ ਪੰਤਾਲੀ ਵਿੱਚ ਵੈਂਤੂਰਾ ਫਰਾਂਸ ਗਿਆ ਤੇ ਤਿੰਨ ਅਪ੍ਰੈਲ ਅਠਾਰਾਂ ਸੌ ਅਠਵੰਜਾ ਨੂੰ ਉਸ ਦੀ ਮੌਤ ਹੋ ਗਈ। ਸੋ ਇਹ ਸਨ ਉਹ ਗੱਦਾਰ ਜਿਨ੍ਹਾਂ ਨੇ ਖਾਲਸਾ ਰਾਜ ਦੇ ਮਹਾਰਾਜਾ ਰਣਜੀਤ ਸਿੰਘ ਨਾਲ ਗੱਦਾਰੀ ਕੀਤੀ, ਲੂਣ ਹਰਾਮ ਨਿਕਲੇ ਤੇ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਖਾਲਸਾ ਰਾਜ ਨੂੰ ਖਤਮ ਕਰਵਾਇਆ।
ਹੂੰ
ਕਮੈਂਟ ਕਰਕੇ ਦੱਸੋ ਤੁਹਾਨੂੰ ਪਹਿਲਾਂ ਇਹਨਾਂ ਚੋਂ ਕਿਹੜੇ-ਕਿਹੜੇ ਗੱਦਾਰ ਬਾਰੇ ਪਤਾ ਸੀ।
ਪਤਾ ਸੀ। ਤਾਂ ਗਾਇਜ਼, ਇਹ ਵਾਲੀ ਵੀਡੀਓ ਚੁੱਕੇ ਸਾਡੇ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿੰਨੇ ਵਧੀਆ ਤਰੀਕੇ ਨਾਲ ਭਾਜੀ ਨੇ ਦੱਸਿਆ ਹੈ ਨਾ ਕਿ ਇਹ ਸਪੈਸ਼ਲ ਇਹੀ ਗੱਦਾਰ ਹੁੰਦੇ ਸੀ ਜੋ ਆਪਣੇ ਹੁੰਦੇ ਸੀ, ਜਿਨ੍ਹਾਂ ਨੂੰ ਆਪਣਾ ਮੰਨਿਆ ਜਾਂਦਾ ਸੀ, ਉਹੀ ਗੱਦਾਰ ਬਾ- ਬਾਅਦ 'ਚੋਂ ਨਿਕਲਦੇ ਸੀ।
ਹੂੰ ਹੂੰ ਹਾਂ।
ਇਹ ਨਹੀਂ ਕਿ ਸਾਰੇ, ਜ਼ਰੂਰੀ ਨਹੀਂ ਹੈ, ਕਈ ਬਹੁਤ ਚੰਗੇ ਨਿਕਲਦੇ ਸੀ, ਕਈ ਹੁੰਦੇ ਸੀ, ਕਈਆਂ ਦਾ ਵਿਵਹਾਰ ਹੀ ਇਹੋ ਜਿਹਾ ਹੁੰਦਾ ਸੀ ਗੱਦਾਰੀ ਕਰਨ ਦਾ। ਕਈ ਸੋਚ ਕੇ ਆਉਂਦੇ ਸੀ ਪਹਿਲਾਂ ਕਿ ਅਸੀਂ ਇਹਨਾਂ ਦੇ ਖਾਸ ਬਣਨਾ, ਫਿਰ ਇਹਨਾਂ ਨਾਲ ਗੱਦਾਰੀ ਕਰਨੀ ਹੈ।
ਹੂੰ ਹੂੰ ਹੂੰ
ਜਾਂ ਫਿਰ ਇਨਵੈਸਟੀਗੇਸ਼ਨ ਲਾ ਲਓ ਕਿ ਜਿਵੇਂ ਵਿੱਚ ਰਹਿ ਰਹਿ ਕੇ ਸਾਰੀ ਗੱਲਾਂ ਉੱਧਰ ਹੋਰ ਪਾਸੇ ਪਹੁੰਚਾਉਣੀਆਂ, ਹੈ ਨਾ, ਕਿ ਪਹਿਲਾਂ ਇੱਕ ਦੂਜੇ ਇੱਕ ਨਾਲ ਬਣਾ ਲੈਣਾ ਕਿ ਹਾਂ ਮੈਂ ਤੇਰਾ ਬੌਸ ਹੈਗਾ, ਬੌਸ ਹੈਗਾ, ਉਹਦੀ ਸਾਰੀਆਂ ਗੱਲਾਂ ਦੂਜੇ ਪਾਸੇ ਕਰ ਦੇਣੀਆਂ, ਹੈ ਨਾ।
ਹੂੰ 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 ਸਹੀ ਗੱਲ ਹੈ।
ਅਤੇ ਇਹ ਹੈ ਕਿ ਇਹ ਇਹਨਾਂ ਨੇ ਦੱਸਿਆ ਜਿਹੜੇ ਜਿਹੜੇ ਗੱਦਾਰ ਰਹਿ ਚੁੱਕੇ ਇਤਿਹਾਸ ਵਿੱਚ ਸਿੱਖ ਐਮਪਾਇਰ, ਜਦ ਮਹਾਰਾਜਾ ਰਣਜੀਤ ਸਿੰਘ ਜੀ ਰਾਜਾ ਸੀ ਪੰਜਾਬ ਦੇ, ਹੈ ਨਾ।
ਹੂੰ ਹੂੰ
ਅਤੇ ਇਹਨਾਂ ਦਾ ਕਹਿਣਾ ਕਿ ਅੱਧਾ ਜਿਹੜਾ ਖਾਲਸਾ ਖਾਲਸਾ ਸਾਡਾ, ਹੈ ਨਾ, ਉਹ ਖਤਮ ਇਹਨਾਂ ਕਰਕੇ ਹੋਇਆ, ਇਹਨਾਂ ਗੱਦਾਰਾਂ ਕਰਕੇ, ਹੈ ਨਾ।
ਸਹੀ ਗੱਲ ਹੈ। ਹੂੰ ਹੂੰ
ਜੇ ਗੱਦਾਰੀ ਨਹੀਂ ਕਰਦੇ ਤਾਂ ਕੁਛ ਮਤਲਬ ਇਤਿਹਾਸ ਕੁਛ ਹੋਰ ਹੋਣਾ ਸੀ ਫਿਰ।
ਹੂੰ ਹੂੰ
ਤਾਂ ਇਹ ਹੈ ਕਿ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਸਾਨੂੰ, ਤੁਸੀਂ ਤੁਹਾਨੂੰ ਪਹਿਲਾਂ ਇਸ ਗੱਦਾਰ ਇਹਨਾਂ ਵਿੱਚੋਂ ਜਿੰਨੇ ਵੀ ਇਹਨਾਂ ਨੇ ਦੱਸਿਆ, ਕਿੰਨਾ ਕਿੰਨਾ ਬਾਰੇ ਪਹਿਲਾਂ ਪਤਾ ਸੀ ਅਤੇ ਨਹੀਂ ਪਤਾ ਸੀ, ਉਹ ਜ਼ਰੂਰ ਕਮੈਂਟ ਸੈਕਸ਼ਨ 'ਤੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰਿਓ, ਆਪਣੇ ਇਤਿਹਾਸ ਬਾਰੇ ਜਾਣੂ ਕਰੋ ਸਾਰੇ, ਹੈ ਨਾ।
ਹੂੰ
ਅਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।